ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਪੂਜਾ ਸੈਣੀ ਦੁਆਰਾ ਲਿਖੇ ਗਏ ਨਾਵਲ ਅਰਮਾਨਾਂ ਦਾ ਕਤਲ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਿਓ ਜੀ। ਇਹ ਇੱਕ ਅਜਿਹੀ ਔਰਤ ਦੀ ਕਹਾਣੀ ਆ ਜੋ ਛੱਬੀ ਸਾਲਾਂ ਦੀ ਉਮਰ ਵਿੱਚ ਵਿਧਵਾ ਹੋ ਗਈ ਤੇ ਕੁੱਛੜ ਚਾਰ ਸਾਲ ਦੀ ਕੁੜੀ ਸੀ। ਔਰਤ ਨੂੰ ਮੈਂ ਨਾਮ ਦੇ ਰਹੀ ਹਾਂ ਜੀਤੀ ਤੇ ਬਾਲੜੀ ਨੂੰ ਲਾਡੋ ਤੇ ਘਰ ਵਾਲੇ ਨੂੰ ਬੰਤ। ਜੀਤੀ ਦਾ ਵਿਆਹ ਜ਼ਮੀਂਦਾਰ ਪਰਿਵਾਰ ਵਿੱਚ ਹੋ ਗਿਆ। ਜੀਤੀ ਦਾ ਪਰਿਵਾਰ ਨੌਕਰੀ ਪੇਸ਼ਾ ਸੀ ਤੇ ਜੀਤੀ ਨੇ ਵੀ ਬਾਰ੍ਹਵੀਂ ਪਾਸ ਕੀਤੀ ਸੀ। ਸ਼ਹਿਰੀ ਮਾਹੌਲ ਦੀ ਪਰਵਰਿਸ਼ ਹੋਈ ਸੀ। ਨਾਜ਼ੁਕ ਜਿਹੀ ਸੋਹਣੀ ਰੰਗ ਕਣਕਵੰਨਾ, ਨੈਣ ਨਕਸ਼ ਪੂਰੇ ਰੱਬ ਨੇ ਰੀਝ ਨਾਲ ਬਣਾਏ ਸਨ। ਬਹੁਤ ਸੋਹਣੀ ਨਾਜ਼ੁਕ ਤੇ ਮਿੱਠੀ ਜਿਹੀ ਕੁੜੀ ਸੀ ਤੇ ਖਾਬਾਂ ਦੀ ਪੰਡ ਚੁੱਕ ਲਿਆਈ। ਜਦ ਵਿਆਹੀ ਆਈ ਤਾਂ ਹਰ ਇੱਕ ਦੀ ਨਜ਼ਰ ਉਸ ਨੂੰ ਤਾੜ ਰਹੀ ਸੀ। ਲਾਲ ਸੂਟ ਵਿੱਚ ਸੁਰਖ ਗੁਲਾਬ ਲੱਗ ਰਹੀ ਸੀ। ਸਭ ਆਖ ਰਹੇ ਸਨ, ਅਮਲੀ ਦੇ ਹੱਥ ਟੀਸੀ ਵਾਲਾ ਬੇਰ ਲੱਗ ਗਿਆ। ਪਹਿਲੀ ਰਾਤ ਹੀ ਬੰਤ ਪੀ ਕੇ ਆ ਗਿਆ ਤੇ ਉਸਨੇ ਜੋ ਸੁਣਿਆ ਸੀ ਉਹ ਕੁਝ ਵੀ ਨਾ ਹੋਇਆ। ਨਾ ਕੋਈ ਗੱਲ, ਨਾ ਕੋਈ ਸ਼ਰਾਰਤ, ਬਸ ਬੈੱਡ ਤੇ ਉਲਟਾ ਕੇ ਡਿੱਗ ਗਿਆ ਤੇ ਸੋ ਗਿਆ। ਰਾਤ ਉਸ ਦਾ ਮੁਖ ਦੇਖਦੇ ਹੀ ਜੀਤੀ ਨੇ ਕੱਢ ਦਿੱਤੀ। ਬਹੁਤ ਅਰਮਾਨ ਲੈ ਕੇ ਆਈ ਸੀ, ਪਰ ਉਸ ਦਾ ਸਰਦਾਰ ਸ਼ਰਾਬ ਦਾ ਆਦੀ ਸੀ। ਰਾਤ ਨੂੰ ਪੀ ਕੇ ਆ ਜਾਣਾ, ਸਵੇਰੇ ਖੇਤਾਂ ਵਿੱਚ ਵਕਤ ਗੁਜ਼ਾਰਨਾ, ਕੋਈ ਖਾਸ ਧਿਆਨ ਨਹੀਂ ਸੀ ਦਿੰਦਾ। ਜੇਠਾਂ ਨੇ ਮਖੌਲ ਕਰ ਜਾਣਾ ਕੋਲੋਂ ਲੰਘਦੇ ਤੇ ਜੀਤੀ ਨੇ ਘਬਰਾ ਜਾਣਾ। ਨਵੀਂ ਨਵੀਂ ਸੀ, ਉਸ ਨੂੰ ਖੇਤੀਬਾੜੀ ਬਾਰੇ ਕੁਝ ਵੀ ਨਹੀਂ ਪਤਾ ਸੀ ਤੇ ਵਿਆਹ ਮਗਰੋਂ ਸਭ ਕੁਝ ਬਦਲ ਚੁੱਕਾ ਸੀ। ਜੀਤੀ ਦੀਆਂ ਜਠਾਣੀਆਂ ਮਜ਼ਾਕ ਕਰਦੀਆਂ ਕਿ ਅਜੇ ਸੁੱਕੀ ਹੀ ਆ, ਕਦੋਂ ਹਰੀ ਹੋਵੇਗੀ, ਤੇ ਜੀਤੀ ਨੂੰ ਸਮਝ ਨਾ ਲੱਗਣੀ। ਉਸਨੇ ਇੱਕ ਦਿਨ ਇਹ ਗੱਲ ਆਪਣੇ ਘਰ ਵਾਲੇ ਨੂੰ ਆਖ ਦਿੱਤੀ ਕਿ ਉਸਨੂੰ ਸਭ ਤਾਨੇ ਦਿੰਦੇ ਨੇ, ਪਰ ਕੀ ਫਾਇਦਾ ਤੁਹਾਨੂੰ ਕਹਿਣ ਦਾ, ਤੁਸੀਂ ਸਮਝਦੇ ਹੀ ਨਹੀਂ ਮੇਰੇ ਮਨ ਦੇ ਭਾਵ। ਇੰਨਾ ਸੁਣਦੇ ਹੀ ਬੰਤ ਬਾਹਰ ਚਲਾ ਗਿਆ ਤੇ ਪਹਿਲਾਂ ਵਾਂਗ ਅੱਜ ਫਿਰ ਜੀਤੀ ਰੋ ਕੁਰਲਾ ਕੇ ਸੋ ਗਈ। ਸਵੇਰੇ ਫੇਰ ਉਹੀ ਮਜ਼ਾਕ ਭਰਜਾਈਆਂ ਦੇ ਤੇ ਜੀਤੀ ਚੁੱਪਚਾਪ ਕੰਮ ਕਰਦੀ ਰਹਿੰਦੀ ਤੇ ਰੋਜ਼ ਬੰਤ ਨਾਲ ਨਜ਼ਦੀਕੀਆਂ ਵਧਾਉਣ ਦੀ ਕੋਸ਼ਿਸ਼ ਕਰਦੀ, ਪਰ ਅਸਫਲ ਰਹਿੰਦੀ ਤੇ ਜਠਾਣੀਆਂ ਦੀਆਂ ਨਜ਼ਰਾਂ ਵਿੱਚ ਜਤਾਉਣ ਦੀ ਕੋਸ਼ਿਸ਼ ਕਰਦੀ ਸਭ ਠੀਕ ਆ ਤੇ ਬਹੁਤ ਵਧੀਆ ਚੱਲ ਰਿਹਾ। ਜਾਂ ਜਾਂ ਜੀਤੀ ਉਹ ਕੰਮ ਕਰਦੀ ਕਿ ਉਹਨਾਂ ਨੂੰ ਲੱਗੇ ਕਿ ਬੰਤ ਤੇ ਜੀਤੀ ਬਹੁਤ ਕਰੀਬ ਹਨ, ਪਰ ਬੰਤ ਦਾ ਭਰਜਾਈਆਂ ਨੂੰ ਪਤਾ ਸੀ ਕਿ ਪੀ ਕੇ ਡਿੱਗ ਜਾਂਦਾ। ਤਿੰਨ ਭਰਾਵਾਂ ਦੇ ਹਿੱਸੇ ਦਾ ਕੰਮ ਉਸਦੇ ਕੋਲੋਂ ਵੇਲ ਨਹੀਂ ਹੁੰਦਾ ਕਿ ਨਜ਼ਰ ਭਰ ਜੀਤੀ ਨੂੰ ਤੱਕ ਲਵੇ। ਉਹ ਉਂਝ ਵੀ ਜੀਤੀ ਦਾ ਕਾਇਆ ਤੋਂ ਜਲਦਿਆਂ ਸਨ, ਬਹੁਤ ਸੋਹਣੀ ਸੀ। ਫਿਰ ਇੱਕ ਦਿਨ ਐਸਾ ਆਇਆ ਕਿ ਇੱਕ ਵਿਆਹ ਦਾ ਸੱਦਾ ਆ ਗਿਆ, ਸਭ ਦਾ ਜਾਣਾ ਜ਼ਰੂਰੀ ਸੀ ਤੇ ਪਿੱਛੇ ਹਵੇਲੀ ਖਾਲੀ ਛੱਡਣੀ ਵੀ ਔਖੀ।
ਤਿੰਨਾਂ ਭਰਾਵਾਂ ਨੇ ਸਲਾਹ ਬਣਾ ਬੰਤ ਨੂੰ ਘਰੇ ਛੱਡਣ ਦਾ ਸੋਚਿਆ ਤੇ ਜੀਤੀ ਨੂੰ ਨਾਲ ਲੈ ਕੇ ਜਾਣ ਦਾ। ਫਿਰ ਕੀ ਸੀ, ਸਾਰੇ ਤਿਆਰੀ ਕਰਨ ਲੱਗੇ। ਐਨ ਵਕਤ ਤੇ ਆ ਕੇ ਵੱਡੇ ਨੇ ਕਿਹਾ, ਚੱਲ ਬੰਤ, ਤੂੰ ਘਰ ਰੁਕ ਜਾ, ਘਰੇ ਵੀ ਕੋਈ ਚਾਹੀਦਾ, ਬਾਪੂ ਦਾ ਵੀ ਜ਼ਰੂਰੀ ਆ, ਉਹਨਾਂ ਨੂੰ ਲੈ ਜਾਂਦੇ ਆ ਤੇ ਤੇਰੀ ਬਹੂ ਵੀ ਨਾਲ ਚੱਲ ਪਵੇ। ਬੰਤ ਤਾਂ ਪਹਿਲਾਂ ਹੀ ਸ਼ਰਾਬੀ, ਉਹ ਖੁਸ਼ ਹੋ ਗਿਆ ਤੇ ਕਹਿੰਦਾ, ਠੀਕ ਆ, ਜਾਓ ਤੁਸੀਂ ਸਭ, ਮਰਜ਼ੀ ਨਾਲ ਮੁੜਨਾ, ਠੀਕ ਰੱਖੂ ਸਭ। ਭਰਜਾਈ ਨੇ ਆਖਿਆ, ਘੱਟ ਡੱਫੀ ਆ, ਜੀਤੀ ਸਾਡੇ ਨਾਲ ਜਾ ਰਹੀ ਆ। ਦੂਜੇ ਪਾਸੇ ਜਿੱਥੇ ਬੰਤ ਖੁਸ਼ ਹੁੰਦੀ, ਉੱਥੇ ਜੀਤੀ ਉਦਾਸ ਸੀ, ਉਸ ਨੂੰ ਮਗਰ ਇਕੱਲੇ ਛੱਡਣ ਕਰਕੇ। ਉਸਨੇ ਭਰਜਾਈ ਨੂੰ ਕਿਹਾ, ਫੇਰ ਇਹਨਾਂ ਦੀ ਰੋਟੀ ਪਾਣੀ ਕਿੱਥੋਂ ਕਰਨਗੇ? ਭਰਜਾਈ ਬੋਲੀ, ਆਪੇ ਖਾ ਲੂ ਕਿਤੋਂ, ਤੂੰ ਚੱਲ, ਦੇਰ ਹੋ ਰਹੀ ਆ, ਬੱਸ ਆਉਂਦੀ ਹੋਊ, ਤੇ ਤੁਰ ਜਲਦੀ। ਇੱਕਦਮ ਸਾਰਾ ਜੀਤੀ ਦਾ ਪ੍ਰੋਗਰਾਮ ਖਰਾਬ ਹੋ ਗਿਆ। ਉਸਨੇ ਮਨ ਵਿੱਚ ਕਈ ਕੁਝ ਸੋਚਿਆ ਸੀ ਕਿ ਕਿਵੇਂ ਵਿਆਹ ਦੇ ਪੰਜ ਬੰਤ ਨੂੰ ਰਿਝਾਵਾਂ। ਫਿਰ ਜੀਤੀ ਪਿੱਛੇ ਪਿੱਛੇ ਬਕਸਾ ਚੁੱਕ ਤੁਰ ਪਈ ਤੇ ਵਾਰ-ਵਾਰ ਮੁੜ-ਮੁੜ ਬੰਤ ਵੱਲ ਤੱਕਦੀ ਕਿ ਉਹ ਕਿਸੇ ਬਹਾਨੇ ਰੋਕ ਲਵੇ, ਪਰ ਉਹ ਮਸਤ ਮੌਲਾ, ਕੋਈ ਪਰਵਾਹ ਨਾ ਕੀਤੀ। ਜੀਤੀ ਵਾਰ-ਵਾਰ ਪਿੱਛੇ ਮੁੜ-ਮੁੜ ਦੇਖ ਰਹੀ ਸੀ, ਜਿਵੇਂ ਕੁਝ ਵਾਪਰ ਜਾਵੇ ਤੇ ਉਹ ਰੁਕ ਜਾਵੇ। ਐਨੇ ਨੂੰ ਬੱਸ ਆ ਗਈ ਤੇ ਵੱਡੀ ਜਠਾਣੀ ਬੋਲੀ, ਆ ਮਟਕ ਮਟਕ ਨਾਲ ਚੱਲ, ਬੱਸ ਆ ਗਈ, ਸੀਟ ਨਹੀਂ ਮਿਲਣੀ, ਦੌੜ ਜਲਦੀ। ਜੀਤੀ ਪਿੱਛੇ ਪਿੱਛੇ ਦੌੜੀ, ਸਭ ਚੜ੍ਹ ਗਏ। ਪਰ ਜਦ ਜੀਤੀ ਬੱਸ ਚੜ੍ਹਨ ਲੱਗੀ ਤਾਂ ਪਿੱਛੇ ਨੂੰ ਡਿੱਗ ਗਈ ਤੇ ਪਿੱਠ ਤੇ ਸੱਟ ਲੱਗ ਗਈ। ਕਾਫੀ ਦੇਰ ਬੱਸ ਰੁਕੀ ਰਹੀ, ਪਰ ਜੀਤੀ ਰੋਈ ਗਈ ਕਿ ਉਸ ਤੋਂ ਬੈਠ ਨਹੀਂ ਹੋ ਰਿਹਾ, ਉਹ ਨਹੀਂ ਜਾ ਸਕਦੀ। ਫਿਰ ਸਭ ਨੇ ਕਿਹਾ, ਠੀਕ ਆ, ਘਰ ਵਾਪਸ ਚਲੀ ਜਾ, ਸਾਨੂੰ ਦੇਰ ਹੋ ਰਹੀ ਆ, ਬੱਸ ਵਾਲਾ ਵੀ ਕਾਹਲੀ ਪਿਆ, ਪਰ ਤੂੰ ਹੁਣ ਇਕੱਲੀ ਜਾਵੇਂ ਵੀ ਕਿਵੇਂ? ਜੀਤੀ ਨੇ ਕਿਹਾ, ਜਦ ਕੋਈ ਭੂੰਡ ਆ ਗਿਆ ਬੈਠ ਕੇ ਚਲੇ ਜਾਊਂ, ਤੁਸੀਂ ਜਾਓ। ਬੱਸ ਵਾਲਾ ਸੀਟੀਆਂ ਮਾਰੀ ਜਾ ਰਿਹਾ ਸੀ। ਜੀਤੀ ਦੇ ਸੱਟ ਜ਼ਿਆਦਾ ਲੱਗੀ ਸੀ, ਪਰ ਅੰਦਰੋਂ ਬਹੁਤ ਖੁਸ਼ ਸੀ ਕਿ ਰੱਬ ਨੇ ਕੋਈ ਸਬੱਬ ਬਣਾ ਹੀ ਦਿੱਤਾ। ਹੁਣ ਹਫ਼ਤਾ ਹੈ ਉਸ ਕੋਲ ਬੰਤ ਦੇ ਨਜ਼ਦੀਕ ਆਉਣ ਲਈ। ਉਹ ਦਿਮਾਗ ਦੇ ਘੋੜੇ ਦੌੜਾ ਕੇ ਕਿ ਇੰਨੇ ਨੂੰ ਬੰਤ ਦਾ ਦੋਸਤ ਆ ਗਿਆ। ਕਹਿੰਦਾ, ਭਾਬੀ ਇੱਥੇ ਕਿਉਂ ਬੈਠੇ ਹੋ? ਲੜ ਪਏ ਤੁਸੀਂ ਜਾਂ ਕੁਝ ਹੋਰ ਹੋ ਗਿਆ? ਪੇਕੇ ਜਾ ਰਹੇ ਹੋ? ਜੀਤੀ ਬੋਲੀ, ਨਹੀਂ ਵੀਰੇ, ਭੂੰਡ ਉਡੀਕ ਰਹੀ, ਘਰੇ ਹੀ ਜਾਣਾ। ਅੱਛਾ ਚਲੋ ਮੈਂ ਛੱਡ ਦੇਣਾ, ਬੈਠ ਜਾਓ ਸਕੂਟਰ ਤੇ। ਜੀਤੀ ਨੇ ਮਨਾ ਕੀਤਾ, ਪਰ ਉਸਨੇ ਕਿਹਾ, ਤੁਸੀਂ ਛੋਟੀਆਂ ਭੈਣਾਂ ਵਾਂਗੋਂ ਬੈਠੋ, ਮੈਂ ਛੱਡ ਦੇਣਾ, ਇੱਥੇ ਉਡੀਕਦੇ ਸੋਹਣੇ ਨਹੀਂ ਲੱਗਦੇ। ਜਾਂਦੇ ਜਾਂਦੇ ਉਸਨੇ ਜੀਤੀ ਦੇ ਕੰਨ ਕਈ ਗੱਲਾਂ ਪਾ ਦਿੱਤੀਆਂ ਤੇ ਕਿਹਾ, ਭੈਣੇ ਬਹੁਤ ਭੋਲਾ ਬੰਦਾ ਬੰਤ, ਪਿਆਰ ਨਾਲ ਰਹੀਂ, ਪੂਰਾ ਸਾਧ ਆ, ਪੀਣੀ ਵੀ ਨਹੀਂ ਚਾਹੁੰਦਾ, ਪਰ ਤੁਹਾਡਾ ਸ਼ਰੀਕ ਉਸਨੂੰ ਸੋਫੀ ਨਹੀਂ ਦੇ ਸਕਦਾ, ਧਿਆਨ ਰੱਖੀਂ ਉਹਦਾ। ਚਲ ਘਰ ਆ ਗਿਆ, ਜਾ ਅੰਦਰ। ਪਰ ਜੀਤੀ ਤੋਂ ਬਕਸਾ ਲੈ ਤੁਰਿਆ ਨਹੀਂ ਜਾ ਰਿਹਾ ਸੀ ਤੇ ਉਸਨੇ ਸਕੂਟਰ ਤੋਂ ਉਤਰ ਬੰਤ ਨੂੰ ਆਵਾਜ਼ ਮਾਰੀ ਤੇ ਕਿਹਾ, ਆਪਣੀ ਜੋਰੂ ਨੂੰ ਲੈ ਜਾ ਅੰਦਰ। ਬੰਤ ਅੰਦਰੋਂ ਆਇਆ ਤੇ ਬੋਲਿਆ, ਤੂੰ ਗਈ ਨਹੀਂ, ਕੀ ਹੋਇਆ ਤੇ ਤੈਨੂੰ ਕਿਉਂ ਛੱਡਣ ਆਇਆ? ਚੱਲ ਤੂੰ ਭੈਣ ਨੂੰ ਅੰਦਰ ਲੈ ਜਾ ਬੰਤ, ਬਿਠਾ ਕੇ ਪੁੱਛ ਕੀ ਹੋਇਆ।
ਮੈਨੂੰ ਵੀ ਦੇਰ ਹੋ ਰਹੀ ਆ। ਇਹ ਫਿਰਨੀ ਤੇ ਬੈਠੀ ਭੂੰਡ ਉਡੀਕ ਰਹੀ ਸੀ ਤੇ ਮੈਂ ਦੇਖਿਆ ਤੇ ਛੱਡਣ ਆ ਗਿਆ। ਉਹ ਤਾਂ ਠੀਕ ਆ, ਪਰ ਇਹਨੂੰ ਹੋਇਆ ਕੀ ਆ? ਇਹ ਗਈ ਨਹੀਂ? ਪਤਾ ਨਹੀਂ, ਚੱਲ ਚੱਲਦਾ ਮੈਂ। ਜੀਤੀ ਨੇ ਬੰਤ ਦੇ ਦੋਸਤ ਦੇ ਜਾਣ ਤੋਂ ਬਾਅਦ ਬੰਤ ਦੇ ਮੋਢੇ ਤੇ ਹੱਥ ਰੱਖ ਔਖੀ ਔਖੀ ਤੁਰਨ ਲੱਗੀ। ਦੱਸਿਆ ਕਿ ਉਹ ਬੱਸ ਤੋਂ ਡਿੱਗ ਗਈ। ਬੰਤ ਨੇ ਉਸ ਨੂੰ ਸਹਾਰਾ ਦੇ ਮੰਜੇ ਤੇ ਬਿਠਾ ਤੇ ਆਪ ਪਾਣੀ ਲੈਣ ਚਲਾ ਗਿਆ। ਬੰਤ ਦੀ ਉਹ ਪਹਿਲੀ ਛੋਹ ਸੀ ਜੋ ਜੀਤੀ ਨੇ ਮਹਿਸੂਸ ਕੀਤੀ। ਬੰਤ ਪਾਣੀ ਲੈ ਆਇਆ ਤੇ ਬੋਲਿਆ, ਜੇ ਜ਼ਿਆਦਾ ਦਰਦ ਹੋ ਰਿਹਾ ਤਾਂ ਡਾਕਟਰ ਦੇ ਲੈ ਜਾਵਾਂ? ਜੀਤੀ ਨੇ ਕਿਹਾ, ਨਹੀਂ, ਪਰ ਉਸਦੇ ਦਰਦ ਤੇਜ਼ ਹੋ ਰਹੀ ਸੀ। ਉਸਨੇ ਬੰਤ ਨੂੰ ਕਿਹਾ, ਦੁਪਹਿਰ ਹੋ ਗਈ, ਤੁਸੀਂ ਕੁਝ ਖਾਧਾ? ਬੰਤ ਬੋਲਿਆ, ਅਜੇ ਕਿੱਥੇ, ਡੰਗਰਾਂ ਨੂੰ ਪਾਣੀ ਪਿਲਾ ਕੇ ਹਟਿਆ। ਕੁਝ ਖਾ ਲਵਾਂਗਾ, ਪਿਆ ਹੋਣਾ, ਪਰ ਪਹਿਲਾਂ ਮੈਂ ਖੇਤ ਜਾਵਾਂ, ਨੱਕੇ ਮੋੜਨੇ ਆ, ਕਹਿ ਬਾਹਰ ਨਿਕਲ ਗਿਆ। ਜੀਤੀ ਬੰਤ ਦੇ ਹੱਥਾਂ ਦੀ ਛੋਹ ਅਜੇ ਵੀ ਮਹਿਸੂਸ ਕਰ ਰਹੀ ਸੀ। ਉਸਨੇ ਸੋਚਿਆ ਬੰਤ ਦੇ ਆਉਂਦੇ ਹੀ ਕੁਝ ਖਾਣ ਨੂੰ ਬਣਾ ਲਵੇ। ਉਹ ਦਰਦ ਵਿੱਚ ਹੀ ਚੌਂਕੇ ਜਾ ਰੋਟੀ ਸਬਜ਼ੀ ਬਣਾਉਣ ਲੱਗੀ ਤੇ ਬੰਤ ਬਾਰੇ ਸੋਚਣ ਕਿ ਕਿੰਨਾ ਭੋਲਾ, ਕਿਵੇਂ ਅਣਜਾਣ ਬਣਦਾ। ਉਸਨੇ ਰੋਟੀ ਟੋਕਰ ਬੰਤ ਦੇ ਪਸੰਦ ਦਾ ਸ਼ੀਰਾ ਵੀ ਬਣਾ ਲਿਆ। ਇੰਨੇ ਨੂੰ ਬੰਤ ਆ ਗਿਆ ਤੇ ਬੋਲਿਆ, ਹੁਣ ਤੂੰ ਠੀਕ ਆ? ਆ ਮੈਂ ਬਾਜ਼ਾਰੋਂ ਸਬਜ਼ੀ ਰੋਟੀ ਲੈ ਆਇਆ, ਤੂੰ ਆਰਾਮ ਕਰ, ਸੱਟ ਬਹੁਤ ਲੱਗੀ ਆ। ਮੈਂ ਕਿਹਾ ਤੁਸੀਂ ਇੰਨਾ ਫਿਕਰ ਕਰਦੇ ਹੋ ਮੇਰਾ, ਮੈਨੂੰ ਨਹੀਂ ਪਤਾ ਸੀ। ਮਾਫ ਕਰਿਓ, ਮੈਂ ਖਾਣਾ ਬਣਾ ਲਿਆ ਤੇ ਤੁਸੀਂ ਆ ਜਾਓ, ਮੈਨੂੰ ਵੀ ਬਹੁਤ ਭੁੱਖ ਲੱਗੀ ਆ, ਸਵੇਰੇ ਵੀ ਕੁਝ ਨਹੀਂ ਖਾਧਾ। ਬੰਤ ਚੌਂਕੇ ਆ ਗਿਆ ਤੇ ਦੇਖਿਆ ਸਭ ਉਸਦੀ ਪਸੰਦ ਦਾ ਸੀ। ਆਖਣ ਲੱਗਾ, ਲੱਗਦਾ ਭਾਬੀਆਂ ਨੇ ਸਭ ਪਸੰਦੀਦਾ ਦੱਸ ਦਿੱਤੀਆਂ। ਜੀਤੀ ਬੋਲੀ, ਨਹੀਂ ਜੀ, ਜਦ ਤੋਂ ਪੀ ਕੇ ਰਾਤ ਨੂੰ ਬਣਾਉਂਦੇ ਹੋ ਉਹ ਯਾਦ ਰੱਖਦੀ ਆ। ਬੰਤ ਚੁੱਪ ਕਰ ਗਿਆ। ਜੀਤੀ ਨੂੰ ਲੱਗਾ ਕਿ ਉਸਨੇ ਬੰਤ ਦਾ ਧਿਆਨ ਗੱਲ ਤੋਂ ਹਟਾਉਣ ਲਈ ਦਰਦ ਦਾ ਬਹਾਨਾ ਲਗਾਇਆ ਤੇ ਚੀਕ ਜਿਹੀ ਮਾਰੀ। ਬੰਤ ਡਰ ਗਿਆ। ਉਹ ਜੀਤੀ ਨੂੰ ਚੁੱਕ ਕਮਰੇ ਵਿੱਚ ਲੈ ਗਿਆ ਤੇ ਬੈੱਡ ਤੇ ਲਿਟਾ ਦਿੱਤਾ ਤੇ ਆਪ ਚੌਂਕੇ ਜਾ ਰੋਟੀ ਪਾ ਲਿਆਇਆ ਤੇ ਆਖਣ ਲੱਗਾ, ਰੋਟੀ ਬਣਾਉਣ ਦੀ ਜ਼ਰੂਰਤ ਨਹੀਂ ਜਦ ਤੱਕ ਠੀਕ ਨਹੀਂ ਹੋ ਜਾਂਦੀ, ਚਲ ਖਾ ਲਾ ਰੋਟੀ। ਪਰ ਜੀਤੀ ਕੋਲੋਂ ਉੱਠ ਨਹੀਂ ਸੀ ਹੋ ਰਿਹਾ, ਉਹ ਦਰਦ ਨਾਲ ਕੁਰਲਾ ਰਹੀ ਸੀ। ਬੰਤ ਨੇ ਕਿਹਾ, ਤੂੰ ਨਾ ਹਿੱਲ, ਮੈਂ ਖਵਾ ਦੇਨਾ। ਉਹ ਬੰਤ ਦੇ ਹੱਥਾਂ ਦੇ ਇੱਕ ਨਵਾਲੇ ਨੇ ਜੀਤੀ ਨੂੰ ਰਜ਼ਾ ਦਿੱਤਾ ਤੇ ਉਹ ਬੰਤ ਦਾ ਹੱਥ ਫੜ ਕਹਿਣ ਲੱਗੀ, ਤੁਸੀਂ ਪਹਿਲਾਂ ਕਦੇ ਵੀ ਐਵੇਂ ਨਹੀਂ ਕੀਤਾ। ਬੰਤ, ਮੈਂ ਤੇਰੇ ਨਾਲ ਬਹੁਤ ਪਿਆਰ ਕਰਦੀ ਆਂ, ਤੂੰ ਵੀ ਕਰਦੇ ਆਂ, ਮੈਂ ਅੱਜ ਤੇਰਾ ਦੇਖ ਲਿਆ, ਫਿਰ ਇਹ ਘਬਰਾਹਟ ਕਿਉਂ? ਕਿਉਂ ਨਹੀਂ ਮੇਰੇ ਕਰੀਬ ਆਉਂਦਾ? ਤੇਰੀ ਜ਼ਿੰਦਗੀ ਵਿੱਚ ਕੋਈ ਹੋਰ ਹੈ ਲੱਗਦਾ? ਦੱਸ ਮੈਨੂੰ, ਮੈਂ ਤਰਸ ਰਹੀ ਹਾਂ ਤੇਰੇ ਪਿਆਰ ਲਈ। ਲੈ ਦੱਸ, ਸ਼ਰਾਬੀ ਨਾਲ ਕਿਸੇ ਹੋਰ ਦੀ ਕਿਵੇਂ ਸੈਟਿੰਗ? ਕੋਈ ਨਹੀਂ ਆ, ਤੂੰ ਹੀ ਏ, ਤੇ ਮੈਂ ਕਿਉਂ ਘਬਰਾਣਾ, ਬਸ ਵੇਲ ਨਹੀਂ ਮਿਲਦਾ। ਚੱਲ ਦੱਸ ਤੂੰ ਕੁਝ ਖਾਣਾ, ਮੈਂ ਲਿਆਉਂਦਾ ਆ।
ਮੈਂ ਹੁਣ ਖੇਤ ਜਾਣਾ, ਰਾਤ ਨੂੰ ਆਵਾਂਗਾ। ਜੇ ਕੁਝ ਖਾਣਾ ਦੱਸ ਲੈ ਆਓ, ਨਹੀਂ ਤੁਸੀਂ ਰੋਟੀ ਲੈ ਆਓ, ਉਹੀ ਖਾ ਲਵਾਂਗੇ। ਤੁਸੀਂ ਜਲਦੀ ਆ ਜਾਓ, ਪੀ ਕੇ ਨਾ ਆਇਓ ਪਲੀਜ਼। ਬੰਤ ਬੋਲਿਆ, ਠੀਕ ਆ, ਆ ਜਾਊਂ, ਤੇ ਚਲਾ ਗਿਆ। ਜੀਤੀ ਦੀ ਸੱਟ ਦੁਖ ਰਹੀ ਸੀ, ਪਰ ਉਹ ਉੱਠੀ ਤੇ ਆਪਣੇ ਆਪ ਨੂੰ ਸਵਾਰਨ ਲੱਗੀ। ਅੱਜ ਉਸਨੇ ਪਹਿਲੀ ਵਾਰ ਬੰਤ ਨੂੰ ਇੰਨੇ ਟਾਈਮ ਕੋਲੋਂ ਦੇਖਿਆ ਸੀ। ਉਹ ਬੰਤ ਦੇ ਕੁੜਤੇ ਨੂੰ ਕਲਾਵੇ 'ਚ ਲੈ ਚੁੰਮਣ ਲੱਗੀ ਤੇ ਆਪਣੀ ਸੱਟ ਭੁੱਲ ਗਈ। ਸ਼ਾਮ ਹੋ ਗਈ, ਪਰ ਬੰਤ ਅਜੇ ਵੀ ਨਹੀਂ ਆਇਆ। ਉਹ ਦਰਵਾਜ਼ੇ 'ਚ ਖਲੋ ਉਡੀਕਣ ਲੱਗੀ, ਪਰ ਬੰਤ ਕਿਤੇ ਨਜ਼ਰ ਹੀ ਨਹੀਂ ਆ ਰਿਹਾ ਸੀ। ਰਾਤ ਵੀ ਪੈ ਗਈ ਸੀ। ਫਿਰ ਦੂਰੋਂ ਟੱਲੀ ਖੜਕਦੀ ਸੁਣਾਈ ਦਿੱਤੀ। ਜੀਤੀ ਖੁਸ਼ ਹੋ ਗਈ, ਬੰਤ ਆ ਰਿਹਾ ਸੀ। ਜਦ ਨਜ਼ਦੀਕ ਆਇਆ ਤਾਂ ਦੇਖਿਆ ਸ਼ਰਾਬ ਨਾਲ ਟੁੱਲ ਸੀ। ਉਹ ਨਾਰਾਜ਼ ਹੋ ਅੰਦਰ ਚਲੇ ਗਈ। ਬੰਤ ਪਹਿਲਾਂ ਵਾਂਗ ਆਇਆ ਤੇ ਕਮਰੇ ਵਿੱਚ ਚਲਾ ਗਿਆ, ਪਰ ਉਸਦੇ ਕੋਲ ਅੱਜ ਇੱਕ ਥੈਲਾ ਸੀ। ਬੰਤ ਪਹਿਲਾਂ ਵਾਂਗ ਆਇਆ ਤੇ ਕਮਰੇ ਵਿੱਚ ਚਲਾ ਗਿਆ, ਪਰ ਅੱਜ ਉਸਦੇ ਕੋਲ ਇੱਕ ਥੈਲਾ ਸੀ। ਜਦ ਜੀਤੀ ਨੇ ਥੈਲੇ ਨੂੰ ਖੋਲ੍ਹਿਆ ਤਾਂ ਵਿੱਚ ਰੰਗ ਬਰੰਗੀਆਂ ਚੂੜੀਆਂ ਤੇ ਸੁਰਖੀ ਬਿੰਦੀ ਸੀ। ਉਸ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਵਿਆਹ ਤੋਂ ਕਈ ਮਹੀਨਿਆਂ ਬਾਅਦ ਇਹ ਪਹਿਲੀ ਵਾਰ ਹੋਇਆ ਸੀ ਕਿ ਬੰਤ ਕੁਝ ਜੀਤੀ ਲਈ ਲਿਆਇਆ ਹੋਵੇ। ਉਸ ਦਾ ਗੁੱਸਾ ਛੂ ਮੰਤਰ ਹੋ ਗਿਆ। ਉਸਨੇ ਬੰਤ ਦੇ ਜੁੱਤੇ ਖੋਲ੍ਹੇ ਤੇ ਉਸ ਨੂੰ ਸਹੀ ਕਰ ਬੈੱਡ ਤੇ ਪਾ ਦਿੱਤਾ ਤੇ ਆਪ ਕਮਲਿਆਂ ਵਾਂਗੂ ਕਦੇ ਚੂੜੀਆਂ ਪਾਣ, ਕਦੇ ਟਿੱਕਾ ਲਾਉਣ ਲੱਗੀ। ਕੱਲੀ ਹੱਸਦੀ ਰਹੀ ਆਪਣੀ ਤਕਦੀਰ ਤੇ। ਬੰਤ ਨੇ ਅੱਖਾਂ ਖੋਲ੍ਹੀਆਂ ਤੇ ਜੀਤੀ ਵੱਲ ਦੇਖ ਕਿਹਾ, ਆ ਜਾ, ਸੋ ਜਾ, ਸਵੇਰੇ ਦੇਖ ਲਈਂ। ਜੀਤੀ ਸ਼ਰਮਾ ਗਈ, ਪਰ ਬੰਤ ਫਿਰ ਸੋ ਚੁੱਕਾ ਸੀ। ਜੀਤੀ ਕੋਲ ਆ ਪੈ ਗਈ ਤੇ ਬੰਤ ਬਾਰੇ ਸੋਚਣ ਲੱਗੀ ਕਿ ਕਿਵੇਂ ਸ਼ਰਾਬ ਤੇ ਕਾਬੂ ਪਾਇਆ ਜਾਵੇ। ਅੱਜ ਪਹਿਲਾ ਦਿਨ ਸੀ, ਅਜੇ ਛੇ ਦਿਨ ਜੀਤੀ ਕੋਲ ਸੀ। ਉਹ ਸੋਚ ਰਹੀ ਸੀ ਕਿ ਕੀ ਕੀਤਾ ਜਾਵੇ ਜੋ ਬੰਤ ਦਾ ਸ਼ਰਾਬ ਤੋਂ ਧਿਆਨ ਹਟ ਜਾਵੇ। ਪਤਾ ਨਹੀਂ ਕਦ ਨੀਂਦ ਆ ਗਈ। ਸਵੇਰੇ ਸਾਜਰੇ ਹੀ ਉੱਠ ਉਹ ਚੌਂਕੇ ਦਾ ਕੰਮ ਖਤਮ ਕਰ ਤਿਆਰ ਹੋ ਗਈ। ਬੰਤ ਅਜੇ ਸੋ ਰਿਹਾ ਸੀ। ਜੀਤੀ ਨੇ ਅੱਜ ਪਸ਼ੂਆਂ ਨੂੰ ਵੀ ਪੱਠੇ ਪਾ ਦਿੱਤੇ। ਉਹ ਵਿਹਲੀ ਹੋ ਤਿਆਰ ਹੋ ਕੇ ਬੰਤ ਨੂੰ ਉਠਾਉਣ ਚਲੀ ਗਈ। ਅੱਜ ਸਵੇਰ ਦੇ ਛੇ ਵਜੇ ਸੀ ਤੇ ਜੀਤੀ ਸਜ ਧਜ ਗਈ ਸੀ। ਉਸਨੇ ਬੰਤ ਨੂੰ ਕਿਹਾ, ਉਠੋ, ਚਾਹ ਪੀ ਲਓ। ਬੰਤ ਨੇ ਅੱਖਾਂ ਖੋਲ੍ਹੀਆਂ ਤਾਂ ਉਹ ਕੁਝ ਪਲਾਂ ਲਈ ਜੀਤੀ 'ਚ ਖੋ ਗਿਆ ਤੇ ਦੇਖਦਾ ਰਿਹਾ। ਜੀਤੀ ਨੇ ਬੰਤ ਦੀਆਂ ਲਿਆਂਦੀਆਂ ਚੂੜੀਆਂ, ਕੱਜਲ, ਮਾਂਗ ਟਿੱਕਾ ਸਭ ਲਾ ਕੋਲ ਖੜੀ ਸੀ, ਜਿਵੇਂ ਹੁਣੇ ਵਿਆਹੀ ਆਈ ਹੋਵੇ। ਬੰਤ ਇੱਕਦਮ ਜੀਤੀ ਦੇ ਚਿਹਰੇ ਤੇ ਸਮਾ ਗਿਆ ਤੇ ਜੀਤੀ ਨੂੰ ਆਪਣੇ ਵੱਲ ਖਿੱਚਿਆ ਤੇ ਕਿਹਾ, ਤੂੰ ਤਾਂ ਪਰੀ ਏਂ, ਅਪਸਰਾ। ਤਾਂ ਹੀ ਲੋਕ ਮੈਨੂੰ ਛੇੜਦੇ ਨੇ। ਅਮਲੀ ਨੇ ਟੀਸੀ ਦਾ ਵੇਰ ਚੁਣਿਆ। ਸੱਚੀ ਤੂੰ ਤਾਂ ਪੂਰੀ ਪਰੀ ਆਂ, ਮੈਂ ਕਦੇ ਤੈਨੂੰ ਤੱਕਿਆ ਹੀ ਨਹੀਂ। ਜੀਤੀ ਦੀਆਂ ਧੜਕਣਾਂ ਤੇਜ਼ ਹੋ ਗਈਆਂ ਤੇ ਕੋਲੋਂ ਉੱਠ ਗਈ। ਕਹਿੰਦੀ, ਅੱਛਾ। ਬੰਤ ਨੇ ਕਿਹਾ, ਕੀ ਹੋਇਆ? ਫਿਰ ਦੋਵੇਂ ਚੁੱਪ ਹੋ ਗਏ ਇੱਕਦਮ। ਜੀਤੀ ਨੇ ਕਿਹਾ, ਚਾਹ ਲੈ ਆਓ, ਮੈਂ ਹੁਣ ਦੁੱਧ ਰਿੜਕ ਲਾਂ।
ਦੋਵੇਂ ਇੱਧਰ ਉੱਧਰ ਗੱਲਾਂ ਕਰਨ ਲੱਗੇ, ਜਿਵੇਂ ਕੁਝ ਗੁਨਾਹ ਹੋ ਗਿਆ ਹੋਵੇ। ਜੀਤੀ ਚੌਂਕ ਕੇ ਆਪਣੇ ਮੱਥੇ ਤੇ ਹੱਥ ਮਾਰਨ ਲੱਗੀ ਤੇ ਕੁਝ ਬੁੜਬੁੜਾਉਣ ਲੱਗੀ। ਦੂਜੇ ਪਾਸੇ ਬੰਤ ਜੀਤੀ ਨੂੰ ਲੁੱਕ ਕੇ ਦੇਖਣ ਲੱਗਾ ਤੇ ਸਿਰ ਤੇ ਹੱਥ ਫੇਰਨ। ਚਾਹ ਪੀਂਦਾ ਬਾਹਰ ਆ ਗਿਆ ਤੇ ਬੋਲਿਆ, ਜੇ ਕੁਝ ਮੰਗਵਾਉਣਾ ਤੇ ਦੱਸ, ਮੈਂ ਖੇਤ ਨੂੰ ਜਾ ਰਿਹਾ। ਜੀਤੀ ਅੱਖਾਂ ਝੁਕਾ ਬੋਲੀ, ਨਹੀਂ, ਤੁਸੀਂ ਜਲਦੀ ਆ ਜਾਇਓ। ਬੰਤ ਸਿਰ ਹਿਲਾ ਮੂੰਹ ਤੇ ਹੱਥ ਮਾਰਦਾ ਨਿਕਲ ਗਿਆ ਤੇ ਜੀਤੀ ਉਸਦੇ ਖਿਆਲਾਂ ਵਿੱਚ ਖੋ ਆਪਣੇ ਆਪ ਨੂੰ ਕੋਸਣ ਲੱਗੀ ਕਿ ਸਵੇਰ ਦਾ ਵਕਤ ਸੀ, ਪੀਤੀ ਵੀ ਨਹੀਂ ਸੀ। ਮੇਰੇ ਕੋਲ ਮੌਕਾ ਸੀ ਦਿਲ ਦੀ ਗੱਲ ਕਹਿਣ ਦਾ, ਪਰ ਕਮਲੀ ਹਾਂ, ਆਪਣੇ ਘਰ ਵਾਲੇ ਤੋਂ ਹੀ ਡਰ ਗਈ। ਉਸਦੇ ਦਿਲ ਵਿੱਚ ਕਈ ਉਤਾਰ ਚੜ੍ਹਾਅ ਆ ਰਹੇ ਸਨ। ਉਹ ਆਪਣੇ ਆਪ ਨੂੰ ਬੰਤ ਬਰਾਬਰ ਢਾਲਣ ਦਾ ਸੋਚਣ ਲੱਗੀ ਕਿ ਕਿਵੇਂ ਫਿਰ ਮੌਕਾ ਲੱਭਾਂ। ਦੂਜੇ ਪਾਸੇ ਬੰਤ ਵੀ ਜੀਤੀ ਵੱਲ ਝੁਕ ਰਿਹਾ ਸੀ। ਅੱਜ ਉਸ ਨੂੰ ਹਰ ਥਾਂ ਉਹ ਦਿਖ ਰਹੀ ਸੀ। ਉਸ ਦਾ ਮਨ ਖੇਤਾਂ ਵਿੱਚ ਘੱਟ ਤੇ ਜੀਤੀ ਤੇ ਜ਼ਿਆਦਾ ਸੀ। ਉਸ ਦੇ ਨਾਜ਼ੁਕ ਜਿਹੀ ਕਲਾਈ ਉਸ ਨੂੰ ਬੁਲਾ ਰਹੀ, ਭੰਨੀ ਭੰਨੀ ਤਨ ਦੀ ਮਹਿਕ ਕਮਲਾ ਰਹੀ ਸੀ। ਉਸ ਦਾ ਧਿਆਨ ਖੇਤਾਂ ਵਿੱਚ ਨਾ ਲੱਗ ਘਰ ਸੀ। ਜਦ ਨੂੰ ਉਸ ਦਾ ਦੋਸਤ ਆ ਗਿਆ ਤੇ ਬੋਲਿਆ, ਭਾਊ ਬੜਾ ਖਿੜਿਆ ਲੱਗਦਾ ਅੱਜ, ਕੀ ਹੋਇਆ? ਅੱਜ ਸਵੇਰੇ ਹੀ ਤਿਆਰ ਹੋਇਆ? ਬੰਤ ਬੋਲਿਆ, ਤੂੰ ਕਿੱਧਰ ਭੋਲੇ? ਬਸ ਆ ਟਿਕਟਾਂ ਮਿਲੀਆਂ ਨੇ ਫਿਲਮ ਦੀਆਂ, ਮੈਂ ਤੇ ਤੇਰੀ ਭਾਬੀ ਚੱਲੇ ਆ ਸ਼ਾਮ ਨੂੰ। ਉਹ ਕਹਿੰਦੀ, ਬੰਤ ਤੇ ਜੀਤੀ ਨੂੰ ਵੀ ਲੈ ਚੱਲੋ, ਤੁਸੀਂ ਕਿਹੜਾ ਕਦੇ ਕਿਤੇ ਵਿਆਹ ਤੋਂ ਬਾਅਦ ਗਏ ਹੋ, ਚਲੋ ਆਪਾਂ ਇਕੱਠੇ ਚੱਲਦੇ ਆਂ। ਬੰਤ ਬੋਲਿਆ, ਨਾ ਨਾ, ਘਰ ਦਾ ਕੰਮ ਕੌਣ ਕਰੂ, ਕੋਈ ਹੈ ਵੀ ਨਹੀਂ ਘਰੇ, ਜੀਤੀ ਨੇ ਪਤਾ ਨਹੀਂ ਜਾਣਾ ਕਿ ਨਹੀਂ, ਛੱਡ ਤੂੰ ਤੇ ਭਾਬੀ ਜਾਓ। ਨਹੀਂ, ਆਪਾਂ ਸਾਰੇ ਚੱਲਾਂਗੇ, ਚਾਰ ਤੋਂ ਸੱਤ ਆ, ਤਿਆਰ ਰਹਿਓ। ਚਲ ਮੈਂ ਚੱਲਦਾ, ਸ਼ਾਮੀ ਮਿਲਦੇ ਆਂ। ਬੰਤ ਕੁਝ ਕਹਿੰਦਾ ਭੋਲਾ ਨਿਕਲ ਗਿਆ। ਬੰਤ ਪਹਿਲਾਂ ਹੀ ਅੱਜ ਜੀਤੀ ਕੋਲੋਂ ਲੁਕ ਰਿਹਾ ਸੀ, ਜਿਵੇਂ ਕੋਈ ਗੁਨਾਹ ਕਰ ਦਿੱਤਾ ਹੋਵੇ। ਉਹ ਓਪਰਿਆਂ ਵਾਂਗ ਘਰੇ ਆਇਆ ਤੇ ਜੀਤੀ ਬੋਲੀ, ਗਿਆਰਾਂ ਵੱਜ ਗਏ ਸਵੇਰ ਦੀ ਰੋਟੀ ਨੂੰ, ਤੁਸੀਂ ਕਿੱਥੇ ਸੀ ਹੁਣ ਤੱਕ? ਆ ਜਾਓ, ਮੈਂ ਉਡੀਕ ਰਹੀ ਹਾਂ। ਆ ਜਾਓ, ਭੁੱਖ ਨਾਲ ਬੁਰਾ ਹਾਲ ਆ। ਬੰਤ ਹੱਥ ਮੂੰਹ ਧੋ ਬੋਲਿਆ, ਹਾਂ ਆ ਗਿਆ, ਪਾ ਲਾ ਰੋਟੀ, ਨਾਲੇ ਤਿਆਰ ਹੋ ਜਾਈਂ, ਸ਼ਾਮੀ ਸ਼ਹਿਰ ਨੂੰ ਜਾਣਾ, ਸੋਚਿਆ ਕਿਤੇ ਘੁੰਮ ਆਉਨੇ ਆ। ਜੀਤੀ ਬੋਲੀ, ਸੱਚੀ ਤੁਸੀਂ ਮੈਨੂੰ ਸ਼ਹਿਰ ਲੈ ਜਾਓਗੇ? ਮੈਂ ਤਾਂ ਮੰਮੀ ਹੁਣਾਂ ਕੋਲ ਵੀ ਨਹੀਂ ਗਈ, ਤੁਸੀਂ ਮਿਲਾ ਲਿਆਓਗੇ? ਬੰਤ ਬੋਲਿਆ, ਉੱਥੇ ਨਹੀਂ ਜਾਣਾ, ਕਿਤੇ ਹੋਰ ਜਾਣਾ, ਬਸ ਤੂੰ ਤਿਆਰ ਹੋ ਜਾਈਂ। ਦੁਪਹਿਰੇ ਜੀਤੀ, ਦੱਸੋ ਤਾਂ ਕਿੱਥੇ ਜਾਣਾ, ਪਲੀਜ਼ ਏਦਾਂ ਨਾ ਕਰੋ। ਬੰਤ ਬੋਲਿਆ, ਬਾਜ਼ਾਰ ਜਾਣਾ, ਤੂੰ ਲੈ ਲਈ ਜੋ ਕੱਪੜਾ ਲੀੜਾ ਲੈਣਾ ਆ। ਜੀਤੀ ਦੀਆਂ ਅੱਖਾਂ 'ਚ ਪਾਣੀ ਆ ਗਿਆ। ਵਿਆਹ ਤੋਂ ਬਾਅਦ ਇੱਕ ਲੀਰ ਤੱਕ ਨਹੀਂ ਸੀ ਜੁੜੀ ਤੇ ਪਹਿਲਾਂ ਚੂੜੀਆਂ ਤੇ ਹੁਣ ਸੂਟ। ਉਹ ਰੋ ਪਈ। ਪਤਾ ਨਹੀਂ ਕਦ ਬੰਤ ਨੇ ਉਸ ਨੂੰ ਆਪਣੇ ਕਲਾਵੇ ਵਿੱਚ ਲੈ ਲਿਆ ਤੇ ਉਸ ਦੀਆਂ ਅੱਖਾਂ ਨੂੰ ਚੁੰਮ ਲਿਆ ਤੇ ਬੋਲਿਆ, ਮਾਫ ਕਰ ਦੇ ਜੀਤੀ, ਮੈਂ ਕੰਮ ਵਿੱਚ ਪਤਾ ਨਹੀਂ ਕਿਵੇਂ ਇੰਨਾ ਰੁੱਝ ਗਿਆ ਕਿ ਤੇਰੀਆਂ ਖੁਆਇਸ਼ਾਂ ਨੂੰ ਜਾਣ ਹੀ ਨਹੀਂ ਸਕਿਆ। ਤੇ ਦੋਵੇਂ ਰੋ ਪਏ। ਬੰਤ ਬੋਲਿਆ, ਚੱਲ ਹੁਣ ਤਿਆਰ ਹੋ ਜਾ, ਭੋਲਾ ਤੇ ਭਾਬੀ ਆਉਂਦੇ ਹੋਣੇ, ਉਹਨਾਂ ਨੇ ਹੀ ਪ੍ਰੋਗਰਾਮ ਬਣਾਇਆ ਸੀ।
ਜੀਤੀ ਕਹਿੰਦੀ, ਮੇਰਾ ਦਿਲ ਤਾਂ ਤੁਸੀਂ ਇੰਨੀ ਗੱਲ ਨਾਲ ਹੀ ਜਿੱਤ ਲਿਆ ਕਿ ਫਿਕਰ ਆ ਤੁਹਾਨੂੰ ਮੇਰਾ। ਬੰਤ ਬੋਲਿਆ, ਫਿਕਰ ਹੁਣ ਬਹੁਤ ਆ, ਪਰ ਵਕਤ ਨਹੀਂ ਹੈਗਾ। ਚੱਲ ਤਿਆਰ ਹੋ ਜਾ, ਮੈਂ ਵੀ ਹੋ ਜਾਵਾਂ ਤਿਆਰ। ਅਜੇ ਦੋਵੇਂ ਗੱਲਾਂ 'ਚ ਹੀ ਸਨ ਕਿ ਭੋਲੇ ਨੇ ਗੱਡੀ ਦਾ ਹਾਰਨ ਮਾਰਤਾ। ਬੰਤ ਜੀਤੀ ਨੂੰ ਛੱਡ ਬਾਹਰ ਆ ਗਿਆ ਤੇ ਕਿਹਾ, ਭੋਲੇ ਭਾਬੀ ਨੂੰ ਲੈ ਅੰਦਰ ਆ ਜਾ, ਲੱਗ ਜਾਣੇ ਅਜੇ ਦਸ ਕੁ ਮਿੰਟ। ਭੋਲਾ ਬੋਲਿਆ, ਅਸੀਂ ਗੱਡੀ 'ਚ ਹੀ ਆਂ, ਤੁਸੀਂ ਆ ਜਾਓ। ਜੀਤੀ ਨੇ ਫਿੱਕਾ ਗੁਲਾਬੀ ਸੂਟ ਪਾ ਲਿਆ ਤੇ ਬੰਤ ਨੇ ਵੀ ਅੱਜ ਗੁਲਾਨਾਰੀ ਪੱਗ ਬੰਨ੍ਹੀ ਸੀ। ਦੋਵੇਂ ਬਹੁਤ ਸੋਹਣੇ ਲੱਗ ਰਹੇ ਸਨ। ਬੰਤ ਫਿਰ ਜੀਤੀ ਨੂੰ ਦੇਖ ਰਿਹਾ ਸੀ ਤੇ ਜੀਤੀ ਬੰਤ ਨੂੰ। ਇੰਨੇ ਨੂੰ ਬਾਹਰੋਂ ਭੋਲੇ ਨੇ ਆਵਾਜ਼ ਮਾਰੀ, ਭਾਈ ਆ ਜਾਓ ਫਿਰ ਕਰ ਲਿਓ। ਜੀਤੀ ਸੰਗ ਗਈ ਤੇ ਬੰਤ ਬਾਹਰ ਆ ਬੋਲਿਆ, ਆ ਕੁੰਡੇ ਜਿੰਦੇ ਚੱਜ ਨਾਲ ਲਾ ਕੇ ਆਈ, ਫੋਨ ਵੀ ਚੱਕ ਲਈ, ਕਿਤੇ ਵੀਰੇ ਹੁਣਾਂ ਦਾ ਨਾ ਆ ਜਾਏ। ਜੀਤੀ ਸਭ ਕੁਝ ਸਮੇਟ ਬਾਹਰ ਆ ਗਈ ਤੇ ਸਭ ਨੂੰ ਸਤਿ ਸ਼੍ਰੀ ਅਕਾਲ ਬੁਲਾ ਗੱਡੀ ਵਿੱਚ ਬੈਠ ਗਈ। ਬੰਤ ਤੇ ਜੀਤੀ ਮਗਰਲੀ ਸੀਟ ਤੇ ਸਨ। ਭੋਲਾ ਡਰਾਈਵ ਕਰਦਾ ਗੱਲਾਂ ਕਰ ਕਰ ਹੱਸ ਰਿਹਾ ਸੀ। ਭੋਲੇ ਦੀ ਪਤਨੀ ਵੀ ਬੰਤ ਦਾ ਮਜ਼ਾਕ ਉਡਾ ਰਹੀ ਸੀ। ਬੰਤ ਚੁੱਪਚਾਪ ਸਭ ਸੁਣ ਰਿਹਾ ਸੀ ਤੇ ਆਪਣੇ ਧਿਆਨ ਬਾਹਰ ਕਰਿਆ ਸੀ। ਕਾਫੀ ਵਾਰ ਗੁਜ਼ਰ ਗਈ ਤੇ ਜੀਤੀ ਨੇ ਦੇਖਿਆ ਜਿਸ ਬਾਜ਼ਾਰ ਜਾਣਾ ਸੀ ਉਹ ਤਾਂ ਪਿੱਛੇ ਰਹਿ ਗਿਆ ਤੇ ਉਹ ਚਲਾ ਕੇ ਬੋਲੀ, ਬੰਤ ਤੁਸੀਂ ਤਾਂ ਕਹਿੰਦੇ ਸੀ ਕਿ ਬਾਜ਼ਾਰ ਜਾਣਾ ਕੱਪੜੇ ਲੈ ਲਈ, ਉਹ ਤਾਂ ਪਿੱਛੇ ਰਹਿ ਗਿਆ ਦੇਖੋ। ਬੰਤ, ਇੱਕੋ ਨਹੀਂ ਬਾਜ਼ਾਰ ਹੁੰਦੇ, ਹੋਰ ਵੀ ਹੈਗੇ ਨੇ ਅੱਗੇ, ਬੈਠ ਜਾ ਚੁੱਪ ਕਰਕੇ। ਇੰਨੇ ਨੂੰ ਭੋਲਾ ਕਹਿੰਦਾ, ਤੂੰ ਭਾਬੀ ਨੂੰ ਕੀ ਕਹਿ ਕੇ ਲੈ ਕੇ ਆਇਆ? ਬੰਤ ਚੁੱਪ ਰਿਹਾ, ਪਰ ਜੀਤੀ ਫਿਰ ਬੋਲੀ, ਵੀਰ ਜੀ ਮੈਂ ਕੱਪੜੇ ਲੈਣੇ ਨੇ, ਅਸੀਂ ਆਏ ਵੀ ਬਹੁਤ ਦੇਰ ਬਾਅਦ ਆ, ਇਸ ਲਈ ਕਿਹਾ, ਬਾਜ਼ਾਰ ਤਾਂ ਲੰਘ ਗਿਆ। ਕੋਈ ਨਾ ਭਾਬੀ, ਵਾਪਸ ਆਉਂਦੇ ਹੋਏ ਲੈ ਲਵਾਂਗੇ, ਫਿਕਰ ਨਾ ਕਰੋ। ਇੰਨੇ ਨੂੰ ਸਿਨੇਮਾ ਘਰ ਆ ਗਿਆ। ਭੋਲਾ ਬੋਲਿਆ, ਮੈਂ ਗੱਡੀ ਪਾਰਕਿੰਗ ਵਿੱਚ ਲਾ ਕੇ ਆਇਆ, ਤੁਸੀਂ ਬਾਹਰ ਰੁਕੋ। ਬੰਤ, ਜੀਤੀ ਤੇ ਭੋਲੇ ਦੀ ਪਤਨੀ ਭੋਲੇ ਨੂੰ ਉਡੀਕਣ ਲੱਗੇ। ਇੰਨੇ ਨੂੰ ਭੋਲੇ ਦੀ ਵਹੁਟੀ ਬੋਲੀ, ਬੰਤ ਇੱਕ ਗੱਲ ਸੁਣ, ਚਾਹੇ ਗੁੱਸਾ ਕਰ, ਹੁਣ ਇੱਕ ਜਵਾਕ ਕਰ ਲਓ, ਨਾਲੇ ਤੁਸੀਂ ਹੋਰ ਕਰੀਬ ਹੋ ਜਾਓਗੇ ਤੇ ਅਗਾਂਹ ਵੀ ਸੋਚੋਗੇ ਤਾਂ ਜਵਾਕ ਅੱਜ ਕੱਲ੍ਹ ਦਵਾਈਆਂ ਤੇ ਹੁੰਦੇ ਨੇ, ਫਿਰ ਔਖੇ ਹੋਵੋਗੇ। ਜੀਤੀ ਤੇ ਬੰਤ ਚੁੱਪ ਰਹੇ, ਕੋਈ ਵੀ ਹੁੰਗਾਰਾ ਨਾ ਭਰਿਆ। ਜਦ ਨੂੰ ਭੋਲਾ ਆ ਗਿਆ ਤੇ ਕਹਿੰਦਾ, ਕੀ ਹੋਇਆ ਇੰਨੀ ਚੁੱਪ ਛਾਈ ਆ? ਉਸਦੀ ਵਹੁਟੀ ਬੋਲੀ, ਕੁਝ ਨਹੀਂ, ਮੈਂ ਤਾਂ ਬਸ ਕਿਹਾ ਇੱਕ ਜਵਾਕ ਜੰਮ ਲਓ, ਦੋਵਾਂ ਵਿੱਚ ਹੋਰ ਪਿਆਰ ਵੱਧ ਜਾਊ। ਇਹਨਾਂ ਨੂੰ ਪਤਾ ਨਹੀਂ ਕੀ ਹੋਇਆ, ਚੁੱਪ ਕਰ ਗਏ। ਭੋਲਾ, ਤੂੰ ਵੀ ਨਾ ਬਸ, ਚਲੋ ਅੰਦਰ ਫਿਲਮ ਦਾ ਟਾਈਮ ਹੋ ਗਿਆ। ਜੀਤੀ ਜਿੰਨੀ ਖੁਸ਼ ਸੀ ਓਨੀ ਹੀ ਉਦਾਸ ਹੋ ਗਈ। ਉਸਦੇ ਦਿਮਾਗ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ, ਬਨੇ ਰਹੋ ਚੈਨਲ ਦੇ ਨਾਲ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ।